ਸਟੰਟਬਾਜ਼ੀ ਵਾਲੇ ਬਿਆਨ ਤੇ ਕਾਂਗਰਸੀ ਉਮੀਦਵਾਰ ਚਰਨਜੀਤ ਚੰਨੀ ਦੀ ਸਫਾਈ, ਬੀਜੇਪੀ ਨੂੰ ਕੀਤਾ ਸਵਾਲ, ਬੋਲੇ ਅੱਜ ਤੱਕ ਪਤਾ ਨਹੀਂ ਲੱਗਿਆ ਕਿ ਪੁਲਵਾਮਾ ਅਟੈਕ ਪਿੱਛੇ ਕੌਣ, ਕਿਉਂ ਹਰ ਵਾਰ ਚੋਣਾਂ ਦੌਰਾਨ ਹੁੰਦੇ ਨੇ ਜਵਾਨਾਂ ਤੇ ਹਮਲੇ। ਸੁਨੀਲ ਜਾਖੜ ਦਾ ਕਾਂਗਰਸੀ ਉਮੀਦਵਾਰ ਚਰਨਜੀਤ ਚੰਨੀ ਤੇ ਤਿੱਖਾ ਪਲਟਵਾਰ, ਕਿਹਾ ਚੰਨੀ ਦੇ ਅੰਦਰ ਬੋਲ ਰਹੇ ਟਰੂਡੋ, ਛੇ ਸੱਤ ਮਹੀਨੇ ਕੈਨੇਡਾ 'ਚ ਕਿਹੜਾ ਥੀਸਿਸ ਲਿਖਿਆ, ਬੋਲੇ ਚੰਨੀ ਵਰਗੇ ਲੋਕ ਹੀ ਡੋਬਣਗੇ ਕਾਂਗਰਸ ਦੀ ਬੇੜੀ। ਚੋਣ ਕਮਿਸ਼ਨ ਨੂੰ ਮਿਲਿਆ ਬੀਜੇਪੀ ਦਾ ਵਫਦ, ਕਾਨੂੰਨ ਵਿਵਸਥਾ ਦੇ ਮੁੱਦੇ ਤੇ ਸੌਂਪਿਆ ਮੰਗ ਪੱਤਰ। ਜਾਖੜ ਬੋਲੇ ਏਜੀ ਨੇ ਸੁਪਰੀਮ ਕੋਰਟ 'ਚ ਕਿਹਾ ਪੰਜਾਬ 'ਚ ਅੱਤਵਾਦ ਦਾ ਖਤਰਾ, ਇਲੈਕਸ਼ਨ ਕਮਿਸ਼ਨ ਸਰਕਾਰ ਤੋਂ ਮੰਗੇ ਰਿਪੋਰਟ। ਨਾਮਜ਼ਦਗੀ ਕਰਨ ਤੋਂ ਪਹਿਲਾਂ ਹਰਿਆਣਾ ਦੇ ਸਾਬਕਾ ਸੀਐਮ ਮਨੋਹਰ ਲਾਲ ਦਾ ਸ਼ਕਤੀ ਪ੍ਰਦਰਸ਼ਨ, ਸੀਐਮ ਨਾਇਬ ਸੈਣੀ ਨਾਲ ਕਰ ਰਹੇ ਰੋਡ ਸ਼ੋਅ, ਥੋੜੀ ਦੇਰ 'ਚ ਦਾਖਲ ਕਰਨਗੇ ਕਾਗਜ਼। ਹਰਿਆਣਾ 'ਚ ਅੱਜ ਨੋਮੀਨੇਸ਼ਨ ਦਾ ਹੈ ਆਖਰੀ ਦਿਨ। ਚੋਣਾਂ ਵਿਚਾਲੇ ਝਾਰਖੰਡ 'ਚ ਵੱਡੀ ਰਿਕਵਰੀ, ED ਨੇ ਰੇਡ ਕਰ ਜ਼ਬਤ ਕੀਤਾ ਵੀਹ ਕਰੋੜ ਤੋਂ ਵੱਧ ਦਾ ਕੈਸ਼, ਮੰਤਰੀ ਦੇ ਨਿੱਜੀ ਸਕੱਤਰ ਦੇ ਨੌਕਰ ਦੇ ਘਰੋਂ ਮਿਲੀ ਰਕਮ। ਲੋਕ ਸਭਾ ਚੋਣਾਂ ਵਿਚਾਲੇ ਪੱਛਮੀ ਬੰਗਾਲ ਦੇ ਹੁਗਲੀ 'ਚ ਬੰਬ ਬਲਾਸਟ, ਧਮਾਕੇ 'ਚ ਸੱਤ ਸਾਲ ਦੇ ਬੱਚੇ ਦੀ ਮੌਤ, ਦੋ ਗੰਭੀਰ ਜ਼ਖਮੀ, ਬੱਚੇ ਨੇ ਖੇਡਦੇ ਵੇਲੇ ਬਾਲ ਸਮਝ ਕੇ ਚੁੱਕਿਆ ਸੀ ਬੰਬ। ਦਿੱਲੀ ਐਨਸੀਆਰ ਤੋਂ ਬਾਅਦ ਗੁਜਰਾਤ ਦੇ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ, ਅਹਿਮਦਾਬਾਦ ਦੇ ਅੱਠ ਸਕੂਲਾਂ ਨੂੰ ਮਿਲੇ ਧਮਕੀ ਭਰੇ ਈਮੇਲ। ਬੰਬ ਡਿਸਪੋਜ਼ਲ ਟੀਮਾਂ ਵੱਲੋਂ ਸਕੂਲਾਂ ਦੀ ਲਈ ਗਈ ਤਲਾਸ਼ੀ, ਹਾਲੇ ਤੱਕ ਨਹੀਂ ਮਿਲੀ ਕੋਈ ਸ਼ੱਕੀ ਚੀਜ਼। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੂੰ ਵੱਡੀ ਰਾਹਤ, ਨਿਯੁਕਤੀ ਦੇ ਖਿਲਾਫ ਪਾਈ ਪਟੀਸ਼ਨ ਕੈਟ ਨੇ ਕੀਤੀ ਖਾਰਜ, ਸਾਬਕਾ ਡੀਜੀਪੀ ਵੀਕੇ ਭਵਰਾ ਨੇ ਦਾਖਲ ਕੀਤੀ ਸੀ ਅਰਜ਼ੀ। ਦਿੱਲੀ ਸ਼ਰਾਬ ਘੁਟਾਲੇ ਕੇਸ ਦੀ ਮੁਲਜ਼ਮ ਕੇ ਕਵਿਤਾ ਦੀ ਜ਼ਮਾਨਤ ਅਰਜ਼ੀ ਖਾਰਜ, ਦਿੱਲੀ ਦੀ ਰਾਊਜ਼ ਐਵੇਨਿਊ ਕੋਰਟ ਨੇ ਰੱਦ ਕੀਤੀ ਪਟੀਸ਼ਨ, ED ਅਤੇ ਸੀਬੀਆਈ ਦੀ ਦਲੀਲ, ਬੇਲ ਦੇਣ ਨਾਲ ਪ੍ਰਭਾਵਿਤ ਹੋਵੇਗੀ ਜਾਂਚ। news 18 punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਖਬਰਾਂ ਦੀ ਸ਼ੁਰੂਆਤ ਕਰਦੇ ਹਾਂ। ਕੇਂਦਰੀ ਜਾਂਚ ਏਜੰਸੀ ED ਦੀ ਵੱਡੀ ਕਾਰਵਾਈ ਸਾਹਮਣੇ ਆਈ ਹੈ। ED ਦੇ ਵੱਲੋਂ ਵੀਹ ਕਿਲੋ ਗੋਲਡ ਦੀ ਰਿਕਵਰੀ ਕੀਤੀ ਗਈ ਹੈ। faridabad ਦੇ ਬੈਂਕ ਦੇ ਲੋਕਰ ਤੋਂ ਇਹ ਰਿਕਵਰੀ ਹੋਈ ਹੈ। ਦੱਸ ਦਈਏ ਕਿ ਇੰਡੀਅਨ ਬੈਂਕ ਦੇ ਲੋਕਰ ਤੋਂ ਵੀਹ ਕਿਲੋ ਸੋਨਾ ਬਰਾਮਦ ਹੋਇਆ ਹੈ। ਤਾਂ ਲੋਕ ਸਭਾ ਚੋਣਾਂ ਦੇ ਦੌਰਾਨ ਰਿਕਵਰੀਆਂ ਹੋ ਰਹੀਆਂ ਨੇ ਤੇ ਇਹ ਰਿਕਵਰੀ ED ਦੇ ਵੱਲੋਂ ਕੀਤੀ ਗਈ ਹੈ, ਲੋਕਰ ਦੇ ਵਿੱਚੋਂ ਕੀਤੀ ਗਈ ਹੈ ਰਿਕਵਰੀ। ਵੀਹ ਕਿਲੋ ਗੋਲਡ faridabad ਦੇ ਬੈਂਕ ਦੇ ਲੋਕਰ ਤੋਂ ਰਿਕਵਰ ਕੀਤਾ ਗਿਆ ਹੈ। ਇੰਡੀਅਨ ਬੈਂਕ ਦਾ ਲੋਕਰ ਸੀ ਜਿੱਥੋਂ ਇਹ ਵੀਹ ਕਿਲੋ ਸੋਨਾ ਬਰਾਮਦ ਕੀਤਾ ਗਿਆ ਹੈ। ਤਾਂ ਵੱਡੀ ਖਬਰ ਹੈ, ਜਿਸ ਢੰਗ ਦੇ ਨਾਲ ਲਗਾਤਾਰ ਰਿਕਵਰੀਜ਼ ਹੋ ਰਹੀਆਂ ਨੇ, ED ਦੇ ਵੱਲੋਂ ਰਿਕਵਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਹੁਣ ਵੀਹ ਕਿਲੋ ਗੋਲਡ ਰਿਕਵਰ ਕੀਤਾ ਗਿਆ faridabad ਦੇ ਬੈਂਕ ਦੇ ਲੋਕਰ ਤੋਂ।
ਤੇ ਇਸੇ ਖਬਰ ਤੇ ਸਾਡੇ ਸਹਿਯੋਗੀ ਸ਼ੰਕਰ ਆਨੰਦ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਸ਼ੰਕਰ, ਕੀ ਅਪਡੇਟ ਹੈ, ਕਿਵੇਂ ਇਹ ਬਰਾਮਦਗੀ ਹੋਈ ਹੈ, ਕੈਸੇ ਜੇ ਬਰਾਮਦਗੀ ਹੋਈ ਹੈ?
देखिए, केंद्रीय जांच एजेंसी ED के द्वारा एक बड़ी कार्रवाई को अंजाम देते हुए बीस किलोग्राम गोल्ड को जब्त किया गया है। जो बीस किलोग्राम गोल्ड की अगर बात करें तो साइबर क्राइम से जुड़ा यह मामला है। साइबर क्राइम से जुड़ा हुआ इस मामले में पिछले काफी समय से जांच एजेंसी ED के द्वारा तफ्तीश की जा रही थी और ये पता चला कि साइबर क्राइम को अंजाम देने वाले जो कई आरोपियों का जो पैसा है वो विदेश भेजा जा रहा है। तो इसी मामले में पुनीत उर्फ पुनीत महेश्वरी नाम के एक आरोपी का नाम सामने आया था। पुनीत महेश्वरी की गिरफ्तारी पिछले महीने की गई थी जब वो नेपाल से नई दिल्ली पहुंचा था। नई दिल्ली स्थित आईजीआई एयरपोर्ट से उसकी गिरफ्तारी हुई थी और गिरफ्तारी के बाद कई अन्य लोकेशन पर सर्च ऑपरेशन को अंजाम दिया गया था और उसी सर्च ऑपरेशन के दौरान में आठ करोड़ रुपए का गोल्ड पहले ही जो जब्त किया जा चुका है और उससे जब विस्तार से पूछताछ की गई तो उसके बाद उस मामले में कई और भी कनेक्शन निकल के सामने आया और उसी मामले में जब विस्तार से पूछताछ किया गया तो पता चला कि इसका कुछ बैंक अकाउंट्स जो है और उसके लॉकर्स जो है उसके बारे में जानकारी मिली और उस लॉकर को जब खंगाला गया तो उसी लॉकर से बीस करोड़ रुपए का गोल्ड बरामद किया गया है। अब इस मामले में आगे विस्तार से पूछताछ की जा रही है। हालांकि जो लॉकर की अगर बात करें और इसके साथ ही आरोपी पुनीत की अगर बात करें तो पुनीत का जो संबंध है कई ऐसे आरोपियों के साथ में कनेक्शन जुड़ता हुआ नजर आ रहा है जिसका हवाला कारोबार, इसके साथ ही फॉरेन में काफी जो पैसा जो भेजने का जो नेटवर्क है ऐसे आरोपियों के साथ भी रहा है। तो इस मामले में कहा जा सकता है कि जिस तरह से चीन, हांगकांग, कनाडा और इसके साथ साथ कई अन्य देशों से जुड़ा हुआ जो कनेक्शन है वो निकल के सामने आता और नजर आ रहा है। और जिस तरह से साइबर क्राइम के पैसे को अगर पूरे मामले की अगर बात करें तो इस मामले में राजस्थान, दिल्ली, हरियाणा, पंजाब सहित कई अन्य राज्यों से जुड़ा हुआ एक कनेक्शन मामला है। और एक तरह से कहा जा सकता है कि पुनीत की जो गिरफ्तारी हुई हुई है और पुनीत की गिरफ्तारी के बाद इस मामले में काफी पड़ताल की गई और उसी पड़ताल के दौरान में जिस तरह से बाकायदा कार्रवाई की गई है तो हरियाणा के बल्लभगढ़ स्थित एक बैंक है, उस बैंक से इस गोल्ड को जब्त किया गया है। तो एक तरह से कह सकते हैं कि इस मामले में तफ्तीश की कार्रवाई आगे की जा रही है और आने वाले दिनों में इस मामले में कई और जो खुलासा देखने को मिल सकता है।
शंकर, क्या माना जाए, क्या और गिरफ्तारियां हो सकती हैं, कुछ और नाम भी सामने आ सकते हैं इसमें?
देखिए, सबसे बड़ी एक महत्वपूर्ण पॉइंट मैं बताना चाहूंगा, गिरफ्तारी की बात अगर की जा रही है तो निश्चित तौर पर इस मामले में आने वाले दिनों में कई और भी गिरफ्तारियां हो सकती है। और सबसे बड़ी बात है कि इस मामले में जो तक जो जो विदेश भेजे जाने की रकम की अगर बात करें तो हजारों करोड़ रुपए की जो रकम है वो विदेश भेजे जाने का मामला सामने आ रहा है। तो एक तरह से कह सकते हैं कि इस मामले में आने वाले दिनों में कई और बड़े खुलासे हो सकते हैं। और जिस तरह से समझा जा सकता है कि अगर हजारों करोड़ के रुपए को अगर विदेश भेजा गया हो और क्राइम जो है, क्राइम अगर बात करें चाहे हरियाणा, पंजाब, राजधानी दिल्ली, एन सी आर, राजस्थान में क्राइम के मामलों को जिस तरह से अंजाम दिया गया, तो इस मामले में आने वाले दिनों में कई और बड़े खुलासे हो सकते हैं और इसके साथ साथ कई अन्य आरोपियों की गिरफ्तारी भी इस मामले में संभव है।
बहुत धन्यवाद शंकर आनंद ਤਾਂ ਸਾਡੇ ਸਹਿਯੋਗੀ ਸ਼ੰਕਰ ਆਨੰਦ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਸੀ ਤੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਜ਼ਾਰਾਂ ਕਰੋੜ ਜਿਹੜੇ ਨੇ ਉਹ ਹਵਾਲਾ ਦਾ ਕਾਰੋਬਾਰ ਜਿਹੜਾ ਹੈ ਇਹ ਸਾਹਮਣੇ ਆਇਆ ਹੈ ਤੇ ਕੇਂਦਰੀ ਜਾਂਚ ਏਜੰਸੀ ED ਦੀ ਵੱਡੀ ਕਾਰਵਾਈ, ਵੀਹ ਕਿਲੋ ਸੋਨੇ ਦੀ ਰਿਕਵਰੀ ਹੋਈ ਹੈ। ਕਰੋੜਾਂ ਰੁਪਏ ਦਾ ਸੋਨਾ ਬਰਾਮਦ ਕੀਤਾ ਗਿਆ ਹੈ ਬੈਂਕ ਦੇ ਲਾਕਰ ਤੋਂ ਤੇ ਹੋਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਖੁਲਾਸੇ ਜਿਹੜੇ ਨੇ ਉਹ ਹੋਣਗੇ ਇਸ ਮਾਮਲੇ ਦੇ ਵਿੱਚ। ਤਾਂ ਲਗਾਤਾਰ ED ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਰਿਕਵਰੀਆਂ ਹੋ ਰਹੀਆਂ ਨੇ ਤੇ ਹੁਣ ਚੋਣਾਂ ਵਿਚਾਲੇ ਝਾਰਖੰਡ 'ਚ ਵੀ ED ਦਾ ਵੱਡਾ ਐਕਸ਼ਨ ਸਾਹਮਣੇ ਆਇਆ। ED ਨੇ ਰੇਡ ਕਰਕੇ ਵੀਹ ਕਰੋੜ ਤੋਂ ਵੱਧ ਦਾ ਕੈਸ਼ ਬਰਾਮਦ ਕੀਤਾ ਹੈ। ਦੱਸ ਦਈਏ ਕਿ ਮੰਤਰੀ ਦੇ ਨਿੱਜੀ ਸਕੱਤਰ ਦੇ ਨੌਕਰ ਦੇ ਘਰੋਂ ਇਹ ਰਕਮ ਮਿਲੀ ਹੈ। ਪੇਂਡੂ ਵਿਕਾਸ ਮੰਤਰੀ ਆਲਮਗੀਰ ਆਲਮ ਦੇ ਪੀਏ ਦੇ ਨੌਕਰ ਦੇ ਘਰ ਤੋਂ ਇਹ ਨੋਟਾਂ ਦਾ ਅੰਬਾਰ ਬਰਾਮਦ ਹੋਇਆ ਹੈ। ਦੱਸ ਦਈਏ ਕਿ ਕੈਸ਼ ਦੀ ਗਿਣਤੀ ਲਗਾਤਾਰ ਜਾਰੀ ਹੈ ਤੇ ED ਨੇ ਝਾਰਖੰਡ ਦੇ ਰਾਂਚੀ 'ਚ ਰੇਡ ਕੀਤੀ, ਕਈ ਲੀਡਰਾਂ ਤੇ ਇੰਜੀਨੀਅਰ ਦੇ ਠਿਕਾਣਿਆਂ ਤੇ ਛਾਪਾ ਮਾਰਿਆ। ਦੱਸ ਦਈਏ ਕਿ ਝਾਰਖੰਡ ਦੇ ਪੇਂਡੂ ਵਿਕਾਸ ਪੇਂਡੂ ਵਿਕਾਸ ਵਿਭਾਗ ਦੇ ਇੰਜੀਨੀਅਰ ਵਿਰੇਂਦਰ ਰਾਮ ਮਨੀ ਲਾਂਡਰਿੰਗ ਦੇ ਕੇਸ 'ਚ ਗ੍ਰਿਫਤਾਰ ਨੇ ਤੇ ਇਸੇ ਮਾਮਲੇ ਦੇ ਵਿੱਚ ਛਾਪੇਮਾਰੀ ਕੀਤੀ ਗਈ ਸੀ। ਤਾਂ ਨੋਟਾਂ ਦੇ ਅੰਬਾਰ ਬਰਾਮਦ ਕੀਤੇ ਗਏ ਨੇ। ਲਗਾਤਾਰ ਨੋਟਾਂ ਦੀ ਗਿਣਤੀ ਹੋ ਰਹੀ ਹੈ, ਮਸ਼ੀਨਾਂ ਦੇ ਨਾਲ ਗਿਣਤੀ ਹੋ ਰਹੀ ਹੈ ਤੇ ਅਧਿਕਾਰੀ ਗਿਣਤੀ ਕਰਦੇ ਕਰਦੇ ਥੱਕ ਗਏ ਨੇ। ਕਰੋੜਾਂ ਰੁਪਇਆ ਜਿਹੜਾ ਹੈ ਉਹ ਬਰਾਮਦ ਹੋਇਆ ਹੈ, ਉਹ ਵੀ ਕਿਸੇ ਹੋਰ ਦੇ ਘਰੋਂ ਨਹੀਂ, ਮੰਤਰੀ ਦੇ ਪੀਏ ਦੇ ਨੌਕਰ ਦੇ ਘਰੋਂ ਇਹ ਰਕਮ ਮਿਲੀ ਹੈ। ਵੀਹ ਕਰੋੜ ਤੋਂ ਵੱਧ ਦਾ ਕੈਸ਼ ਦੱਸਿਆ ਜਾ ਰਿਹਾ ਹੈ। ਲਗਾਤਾਰ ਗਿਣਤੀ ਹੋ ਰਹੀ ਹੈ ਤੇ ਲੋਕ ਸਭਾ ਚੋਣਾਂ ਵਿਚਾਲੇ ਤਾਂ ਲੋਕ ਸਭਾ ਚੋਣਾਂ ਦੌਰਾਨ ਦਲ ਬਦਲੀਆਂ ਵੀ ਜਾਰੀ ਨੇ ਤੇ ਕਾਂਗਰਸੀ ਆਗੂ ਜਸਪਿੰਦਰ ਚਾਹਲ ਆਪ 'ਚ ਸ਼ਾਮਲ ਹੋ ਗਏ ਨੇ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ ਹੈ। ਆਪਣੇ ਸੈਂਕੜੇ ਸਾਥੀਆਂ ਸਮੇਤ ਆਪ ਦਾ ਪੱਲਾ ਫੜਿਆ ਹੈ। ਯੂਥ ਕਾਂਗਰਸ ਦੇ ਜਨਰਲ ਸਕੱਤਰ ਰਹਿ ਚੁੱਕੇ ਨੇ ਜਸਪਿੰਦਰ ਚਾਹਲ, ਮਾਨਸਾ ਦੇ ਨਾਲ ਸੰਬੰਧ ਰੱਖਦੇ ਨੇ। ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਵੇਲੇ ਚਰਚਾ ਚ ਆਏ ਸਨ ਜਸਪਿੰਦਰ ਚਾਹਲ। ਮਾਨਸਾ ਤੋਂ ਮੂਸੇਵਾਲਾ ਨੂੰ ਟਿਕਟ ਮਿਲਣ ਦਾ ਵਿਰੋਧ ਕੀਤਾ ਸੀ। ਤਾਂ ਕਾਂਗਰਸ ਦੇ ਯੂਥ ਦੇ ਵੱਡੇ ਆਗੂਆਂ ਦੇ ਵਿੱਚੋਂ ਸ਼ਾਮਲ ਮੰਨੇ ਜਾਂਦੇ ਨੇ ਜਸਪਿੰਦਰ ਚਾਹਲ। ਤਾਂ ਦੱਸ ਦਈਏ ਕਿ ਸਿੱਧੂ ਮੂਸੇਵਾਲਾ ਜਦੋਂ ਮਾਨਸਾ ਤੋਂ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਦੌਰਾਨ ਸਿੱਧੂ ਮੂਸੇਵਾਲਾ ਨੂੰ ਟਿਕਟ ਦਿੱਤੀ ਗਈ ਤਾਂ ਜਸਪਿੰਦਰ ਚਾਹਲ ਦੇ ਵੱਲੋਂ ਵਿਰੋਧ ਕੀਤਾ ਗਿਆ ਸੀ, ਸ਼ਰੇਆਮ ਵਿਰੋਧ ਕੀਤਾ ਗਿਆ ਸੀ। ਉਹਨਾਂ ਦਾ ਕਹਿਣਾ ਸੀ ਕਿ ਮਾਨਸਾ ਦੇ ਯੂਥ ਆਗੂ ਜਾਣੀ ਕਿ ਉਹਨਾਂ ਨੂੰ ਟਿਕਟ ਮਿਲਣੀ ਚਾਹੀਦੀ ਹੈ, ਇਹ ਉਹਨਾਂ ਨਾਲ ਧੱਕਾ ਹੋਇਆ ਹੈ। ਤੇ ਹੁਣ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਦੌਰਾਨ ਜਸਪਿੰਦਰ ਚਾਹਲ ਜਿਹੜੇ ਨੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਨੇ। ਸੀਐਮ ਪੰਜਾਬ ਭਗਵੰਤ ਮਾਨ ਦੇ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ ਹੈ, ਸਾਥੀਆਂ ਸਮੇਤ ਸ਼ਾਮਲ ਹੋਏ ਨੇ। ਤਾਂ ਮਾਨਸਾ ਦੇ ਨਾਲ ਜੁੜੇ ਹੋਏ ਨੇ ਜਸਪਿੰਦਰ ਚਾਹਲ, ਕਾਂਗਰਸ ਦੇ ਜਨਰਲ ਸਕੱਤਰ ਰਹਿ ਚੁੱਕੇ ਨੇ ਯੂਥ ਕਾਂਗਰਸ ਦੇ ਤੇ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੌਰਾਨ ਕਾਫੀ ਚਰਚਾ 'ਚ ਰਹੇ ਜਦੋਂ ਉਹਨਾਂ ਨੇ ਸਿੱਧੂ ਮੂਸੇਵਾਲਾ ਨੂੰ ਟਿਕਟ ਮਿਲਣ ਦਾ ਵਿਰੋਧ ਕੀਤਾ ਸੀ। ਤਾਂ ਅਗਲੀ ਖਬਰ ਵੱਲ ਵਧਦੇ ਹਾਂ। ਸਟੰਟਬਾਜ਼ੀ ਵਾਲੇ ਬਿਆਨ ਤੇ ਕਾਂਗਰਸੀ ਉਮੀਦਵਾਰ ਚਰਨਜੀਤ ਸਿੰਘ ਚੰਨੀ ਦੀ ਸਫਾਈ ਸਾਹਮਣੇ ਆਈ ਹੈ। ਉਹਨਾਂ ਨੇ ਕਿਹਾ ਏ ਕਿ ਸਾਨੂੰ ਦੇਸ਼ ਦੇ ਜਵਾਨਾਂ ਤੇ ਮਾਣ ਹੈ। ਹਾਲਾਂਕਿ ਉਹਨਾਂ ਨਾਲ ਇਹ ਵੀ ਕਿਹਾ ਕਿ ਹਾਲੇ ਤੱਕ ਪਤਾ ਨਹੀਂ ਲੱਗਿਆ ਕਿ ਪੁਲਵਾਮਾ ਅਟੈਕ ਪਿੱਛੇ ਕੌਣ ਸੀ ਤੇ ਫਿਰ ਚੋਣਾਂ ਦੌਰਾਨ ਜਵਾਨਾਂ ਤੇ ਅਟੈਕ ਹੋਇਆ ਹੈ ਤਾਂ ਅਟੈਕ ਪਿੱਛੇ ਕੌਣ ਲੋਕ ਨੇ, ਇੰਟੈਲੀਜੈਂਸ ਕਿਉਂ ਨਾਕਾਮ ਹੋ ਜਾਂਦੀ ਹੈ, ਕਿਉਂ ਵਾਰ-ਵਾਰ ਸਾਡੇ ਜਵਾਨ ਸ਼ਹੀਦ ਹੋ ਰਹੇ ਨੇ, ਇਹ ਸਵਾਲ ਚੁੱਕੇ ਗਏ ਨੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੱਲੋਂ। ਜਲੰਧਰ ਤੋਂ ਉਮੀਦਵਾਰ ਨੇ ਚਰਨਜੀਤ ਚੰਨੀ। ਬੀਜੇਪੀ ਸ਼ਹਾਦਤ ਨੂੰ ਸਿਆਸੀ ਸਟੰਟ ਬਣਾ ਕੇ ਕਿਉਂ ਵਰਤਦੀ ਹੈ, ਚੰਨੀ ਲਗਾਤਾਰ ਸਵਾਲ ਚੁੱਕ ਰਹੇ ਨੇ। ਉਹਨਾਂ ਇਹ ਵੀ ਕਿਹਾ ਕਿ ਕਾਂਗਰਸ 'ਚ ਰਹਿੰਦਿਆਂ ਜਾਖੜ ਨੇ ਵੀ ਪੀਐਮ ਦਾ ਅਸਤੀਫਾ ਮੰਗਿਆ ਸੀ ਇਸੇ ਮਾਮਲੇ ਦੇ ਵਿੱਚ ਤੇ ਹੁਣ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਆਪਣਾ ਇਸ ਤੇ ਸਟੈਂਡ ਦੱਸਣ। ਤਾਂ ਚਰਨਜੀਤ ਚੰਨੀ ਦੇ ਵੱਲੋਂ ਹਾਲਾਂਕਿ ਸਫਾਈ ਜ਼ਰੂਰ ਦਿੱਤੀ ਗਈ ਹੈ, ਪਰ ਨਾਲ ਹੀ ਬੀਜੇਪੀ ਨੂੰ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ। ਸੁਨੀਲ ਜਾਖੜ ਤੋਂ ਸਟੈਂਡ ਪੁੱਛਿਆ ਗਿਆ ਕਿ ਆਖਿਰ ਚੋਣਾਂ ਦੌਰਾਨ ਹੀ ਅਜਿਹੇ ਅਟੈਕ ਕਿਉਂ ਹੁੰਦੇ ਨੇ ਤੇ ਇੰਟੈਲੀਜੈਂਸ ਨੂੰ ਕਿਉਂ ਨਹੀਂ ਪਤਾ ਲੱਗਦਾ ਪੁਲਵਾਮਾ ਅਟੈਕ ਪਿੱਛੇ ਕੌਣ ਸੀ, ਅੱਜ ਤੱਕ ਪਤਾ ਨਹੀਂ ਲੱਗਿਆ।
आतंकियों ने हमला किया जिसमें एक जवान शहीद हो गया, चार घायल हो गए। इस पे क्या कहना?
कहाँ ये
पूंछ में, जम्मू कश्मीर।
ऐसा है कि ये स्टंटबाजी हो रही है, हमले नहीं हो रहे। पिछली बार भी जब इलेक्शन आते हैं तो ऐसे स्टंट खेले जाते हैं और बीजेपी को जिताने का जिताने का संविधान तैयार किया जाता है। ये तैयार किए हुए सारे पहले से तैयार करके हमले करवाए जाते हैं। ये बीजेपी को जिताने का एक स्टंट होता है, इसमें सच्चाई नहीं होती। लोग मरवाने और लोगों के लाशों पे खेलना ये बीजेपी को आता है। हमारे जो देश के जवान हैं, हमें उन पे गर्व है जो देश की रक्षा के लिए फौज में भर्ती होकर देश की रक्षा का काम करते हैं और हर समय हमारी रक्षा के लिए वहां तैनात रहते हैं। मैंने एक बयान ये दिया है कि पिछले इलेक्शन में जब पार्लियामेंट के इलेक्शन थे, हमारे चालीस जवान शहीद हो गए और उन पे अटैक हुआ। आज तक सरकार ने ये पता नहीं किया कि वो अटैक किसने किया, कौन लोग उसके जिम्मेवार हैं। अब फिर इलेक्शन आया है, फिर हमारे जवानों पे अटैक हुआ, फिर जवान शहीद हुआ। मैं ये पूछना चाहता हूं सरकार से कि ये कौन लोग हैं जो ऐसे अटैक करवाते हैं? आप उनको सामने क्यों नहीं लेकर आते? क्यों इंटेलिजेंस फेलियर होती है? आप, मैं ये कह रहा हूं बीजेपी से कि तू इधर उधर की बात मत कर, बता के काफिला लुटा क्यों? मुझे राहजनों से गरज नहीं, तेरी रहबरी का।
ਤਾਂ ਜਿੱਥੇ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਬੀਜੇਪੀ ਤੋਂ ਸਵਾਲ ਪੁੱਛਿਆ ਗਿਆ, ਉੱਥੇ ਸੁਨੀਲ ਜਾਖੜ ਦਾ ਵੀ ਸਟੈਂਡ ਕਲੀਅਰ ਕਰਨ ਨੂੰ ਕਿਹਾ ਗਿਆ। ਤਾਂ ਜਿਸ ਤੋਂ ਬਾਅਦ ਹੁਣ ਸੁਨੀਲ ਜਾਖੜ ਦਾ ਸਾਬਕਾ ਸੀਐਮ ਚਰਨਜੀਤ ਚੰਨੀ ਤੇ ਪਲਟਵਾਰ ਸਾਹਮਣੇ ਆਇਆ। ਉਹਨਾਂ ਨੇ ਕਿਹਾ ਹੈ ਕਿ ਚਰਨਜੀਤ ਸਿੰਘ ਚੰਨੀ ਟਰੂਡੋ ਦੀ ਬੋਲੀ ਬੋਲ ਰਹੇ ਨੇ, ਤਾਂ ਕੈਨੇਡਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਬੋਲੀ ਬੋਲ ਰਹੇ ਨੇ ਚੰਨੀ, ਇਹ ਕਹਿਣਾ ਹੈ ਸੁਨੀਲ ਜਾਖੜ ਦਾ। ਉਹਨਾਂ ਇਹ ਵੀ ਕਿਹਾ ਕਿ ਛੇ ਸੱਤ ਮਹੀਨੇ ਚੰਨੀ ਕੈਨੇਡਾ 'ਚ ਰਹੇ ਤੇ ਉੱਥੇ ਕਿਹੜਾ ਥੀਸਿਸ ਲਿਖਿਆ ਹੈ? ਕੀ ਚੰਨੀ ਦੇ ਗਾਈਡ ਜਸਟਿਨ ਟਰੂਡੋ ਸਨ? ਜਾਖੜ ਦੇ ਵੱਲੋਂ ਇਹ ਸਵਾਲ ਚੁੱਕੇ ਗਏ ਨੇ। ਚੰਨੀ ਵਰਗੇ ਲੋਕ ਕਾਂਗਰਸ ਦੀ ਬੇੜੀ ਡੋਬਣਗੇ, ਇਹ ਵੀ ਬਿਆਨ ਦਿੱਤਾ ਹੈ ਸੁਨੀਲ ਜਾਖੜ ਦੇ ਵੱਲੋਂ। ਕਿਹਾ ਕਿ ਅਜਿਹੇ ਬੇਤੁਕੇ ਬਿਆਨਾਂ ਦੇ ਨਾਲ ਕਾਂਗਰਸ ਨੂੰ ਦਫਨ ਕਰ ਦੇਣਗੇ ਚੰਨੀ। ਉਹਨਾਂ ਇਹ ਵੀ ਕਿਹਾ ਕਿ ਮੈਂ ਚੰਨੀ ਜਾਂ ਵੜਿੰਗ ਵਾਂਗ ਰੰਗ ਬਦਲਣ ਵਾਲਾ ਨਹੀਂ, ਮੈਂ ਆਪਣੀ ਗੱਲ ਤੇ ਅੱਜ ਵੀ ਖੜਾ। ਤਾਂ ਦੱਸ ਦਈਏ ਕਿ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਸੁਨੀਲ ਜਾਖੜ ਤੇ ਸਵਾਲ ਪੁੱਛਿਆ ਗਿਆ, ਉਹਨਾਂ ਦਾ ਸਟੈਂਡ ਪੁੱਛਿਆ ਗਿਆ, ਜਿਸ ਤੋਂ ਬਾਅਦ ਭਾਜਪਾ ਪ੍ਰਧਾਨ ਸੁਨੀਲ ਜਾਖੜ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਚਰਨਜੀਤ ਚੰਨੀ ਤਾਂ ਜਸਟਿਨ ਟਰੂਡੋ ਦੀ ਬੋਲੀ ਬੋਲ ਰਹੇ ਨੇ। ਜਦੋਂ ਕੈਨੇਡਾ ਦੇ ਵਿੱਚ ਸੀ ਤਾਂ ਉੱਥੇ ਉਹਨਾਂ ਨੇ ਥੀਸਸ ਲਿਖਿਆ ਕਿ ਇਹੀ ਸੀ ਕਿ ਗਾਈਡ ਜਿਹੜੇ ਨੇ ਉਹ ਟਰੂਡੋ ਸੀ, ਤੇ ਇਹ ਵੀ ਕਿਹਾ ਕਿ ਮੈਂ ਤਾਂ ਸਟੈਂਡ ਰੱਖਦਾ, ਉਸੇ ਸਟੈਂਡ ਤੇ ਅੱਜ ਵੀ ਕਾਇਮ ਆ। ਤਾਂ ਲਗਾਤਾਰ ਵਾਰ ਪਲਟਵਾਰ ਜਾਰੀ ਹੈ ਤੇ ਚਰਨਜੀਤ ਚੰਨੀ ਤੇ ਬਿਆਨ ਤੋਂ ਬਾਅਦ ਸੁਨੀਲ ਜਾਖੜ ਦੇ ਵੱਲੋਂ ਵੀ ਨਿਸ਼ਾਨਾ ਸਾਧਿਆ ਗਿਆ ਹੈ।
सबसे पहले हमारे फौजों का मनोबल और उनका प्रोत्साहन करना मेरा धर्म बनता है। और ये लोग आज जो ये सवाल उठा रहे हैं, चन्नी जी के जो बयान आए हैं साहब, ये चन्नी जी नहीं बोल रहे, ये चन्नी जी के अंदर ये सात आठ महीने कनाडा में जो रह के आए हैं मिस्टर ट्रूडो, ये उनकी बोली बोल रहे हैं। ये लोग आठ महीने तक, मैं समझता हूं, कनाडा के अंदर कौन सा थीसिस लिखने गए थे। ये कह रहे थे मैं वहां पे रिसर्च करने गया हूं कांग्रेस, मैं समझता हूं जो रिसर्च वहां से करके आए हैं भी किस तरह ਕਹਿੰਦੇ ਨੇ ਦੇਸ਼ ਕੇ ਤਾਬੂਤ ਮੇਂ ਕੀਲ ਠੋਕਣੇ ਹੈ, ਜਾਂ ਪੰਜਾਬੀ 'ਚ ਜਿਵੇਂ ਸਾਡੇ ਕਹਿੰਦੇ ਆ ਨਾ ਵੀ ਸਾਡੇ ਇਹਨਾਂ ਨੇ ਆ ਕੇ ਉੱਥੇ ਥੀਸਿਸ ਲਿਖ ਕੇ ਆਏ ਵੀ ਕਾਂਗਰਸ ਦੀ ਫੱਟੀਆਂ 'ਚ ਕਿੱਲ ਕਿਵੇਂ ਠੋਕਣੇ। चन्नी जी एकमात्र कांग्रेस के उम्मीदवार नहीं है। चन्नी जी कांग्रेस वर्किंग कमेटी के एक मेंबर भी हैं। Highest decision making body in Congress is C W C. Punjab के दो नुमाइंदे हैं वहां पे, श्रीमती अंबिका सोनी जी और श्रीमान चन्नी जी। ये दोनों ने मिलकर पंजाब को बदनाम करने का, पंजाब के अंदर आपसी सौहार्द जो भाईचारा बना हुआ है उसको दफन करने का इन्होंने कांग्रेस के साथ साथ स्कीम बनाई हुई है भी कांग्रेस को दफन करना है। ये लोग ऐसे बयान, बेतुके बयान दे रहे हैं, जबकि एक तरफ आप राहुल गांधी जी के बयान देखिए, उन्होंने कहा है कि ये जो कुछ उन्होंने इसके ऊपर ट्वीट है, आप राहुल जी का ट्वीट देख लीजिए और चन्नी जी का ट्वीट देख लीजिए। कोई कांग्रेस पार्टी के प्रति खुंदक निकालने वाला ये जो है, ये लोग कांग्रेस की बेड़ी यही डुबोएंगे साहब।
पर चन्नी जी बोल रहे हैं, पुलवामा हमले को लेकर आपके भी लगभग ऐसे ही विचार थे।
बिल्कुल मेरे मैंने कहीं किसी इस किस्म के साजिश की कोई बात नहीं की जो आज चन्नी जी कह रहे हैं। मैंने किसी बात को स्टंट नहीं कहा। मैंने ये कहा था कि इस किस्म का जो माहौल है जहां पे परिवार एक अपने शहीद की बॉडी का इंतजार कर रहा था, उसको पहले यहाँ परिवार में आना चाहिए था और बीजेपी के नेता आके यहाँ पे अपनी श्रद्धांजलि दे सकते थे। बिल्कुल सुनील इस बात से आज भी खड़ा है साहब। सुनील कोई चन्नी नहीं है, सुनील को ये वड़िंग नहीं है, सुनील को ये दूसरे लोग रोग रंग बदलते नहीं है साहब। सुनील चाहे जहां भी खड़ा है, सुनील के लिए राष्ट्रहित सर्वोपरि है। मैं पंजाबी हूं साहब, ये रंग बदलने वालों में से नहीं हूं। हम अपनी बात के ऊपर पहरा देते हैं और मैं समझता हूं कि इन लोगों में इतने गट्स नहीं है कि ये सच को सच कह, कह सके।
ਦੱਸ ਦਈਏ ਕਿ ਸੁਨੀਲ ਜਾਖੜ ਦੇ ਵੱਲੋਂ ਚਰਨਜੀਤ ਸਿੰਘ ਚੰਨੀ ਤੇ ਨਿਸ਼ਾਨਾ ਸਾਧਿਆ ਗਿਆ ਹੈ ਤੇ ਕਿਹਾ ਗਿਆ ਹੈ ਕਿ ਉਹ ਅੱਜ ਵੀ ਆਪਣੇ ਸਟੈਂਡ ਤੇ ਕਾਇਮ ਨੇ। ਪੁਲਵਾਮਾ ਵਾਲੇ ਅਟੈਕ ਤੇ ਜੋ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ, ਦੱਸ ਦਈਏ ਕਿ ਚਰਨਜੀਤ ਸਿੰਘ ਚੰਨੀ ਦੇ ਬਿਆਨ ਤੋਂ ਬਾਅਦ ਸੁਨੀਲ ਜਾਖੜ ਸਾਹਮਣੇ ਆਏ ਨੇ। ਉਹਨਾਂ ਨੇ ਕਿਹਾ ਕਿ ਚਰਨਜੀਤ ਚੰਨੀ ਜਸਟਿਨ ਟਰੂਡੋ ਦੀ ਬੋਲੀ ਬੋਲ ਰਹੇ ਨੇ ਤੇ ਇਹ ਵੀ ਕਹਿ ਦਿੱਤਾ ਹੈ ਕਿ ਜਦੋਂ ਕੈਨੇਡਾ 'ਚ ਰਹੇ ਤਾਂ ਉੱਥੇ ਕਿਹੜਾ ਥੀਸਿਸ ਲਿਖ ਰਹੇ ਸੀ, ਕਿ ਟਰੂਡੋ ਹੀ ਚੰਨੀ ਦੇ ਗਾਈਡ ਸਨ। ਤਾਂ ਦੱਸ ਦਈਏ ਕਿ ਚਰਨਜੀਤ ਚੰਨੀ ਅਤੇ ਸੁਨੀਲ ਜਾਖੜ ਆਮੋ ਸਾਹਮਣੇ ਦਿਖਾਈ ਦਿੱਤੇ ਨੇ। ਤਾਂ ਪਿਛਲੇ ਦਿਨੀ ਅਟੈਕ ਹੋਇਆ, ਸ਼ਹੀਦ ਹੋਏ ਜਵਾਨ, ਜਿਸ ਦੌਰਾਨ ਚਰਨਜੀਤ ਚੰਨੀ ਨੇ ਸਵਾਲ ਚੁੱਕੇ ਤਾਂ ਹੁਣ ਜਵਾਬ ਸੁਨੀਲ ਜਾਖੜ ਦੇ ਵੱਲੋਂ ਦਿੱਤਾ ਗਿਆ।
आपका जो प्रधान है बीजेपी का पंजाब का, सुनील जाखड़, जब पहले अटैक हुआ, चालीस जवान शहीद शहीद हुए, उसने प्रधानमंत्री जी का इस्तीफा मांगा था कि ये साजिश के तहत अटैक हुआ। उसकी मेरे पास वीडियो है। उन्होंने पूरी जनता में स्टेज पे बोला कि जी अमित शाह जी, प्राइम मिनिस्टर का इस्तीफा मांगो, हमारे चालीस जवान शहीद हो गए। आज फिर जवान शहीद हो गए हैं। मैं जाखड़ जी से पूछना चाहता हूं, आज आपका स्टैंड क्या है? आप, मैं ये कह रहा हूं बीजेपी से कि तू इधर उधर की बात मत कर, बता के काफिला लुटा क्यों? मुझे राहजनों से गरज नहीं, तेरी रहबरी का सवाल है।
चन्नी जी बोल रहे हैं, पुलवामा हमले को लेकर आपके भी लगभग ऐसे ही विचार थे।
बिल्कुल मेरे, मैंने कहीं किसी इस किस्म के साजिश की कोई बात नहीं की जो आज चन्नी जी कह रहे हैं। मैंने किसी बात को स्टंट नहीं कहा। मैंने ये कहा था कि इस किस्म का जो माहौल है जहां पे परिवार एक अपने शहीद की बॉडी का इंतजार कर रहा था, उसको पहले यहाँ परिवार में आना चाहिए था और बीजेपी के नेता आके यहाँ पे अपनी श्रद्धांजलि दे सकते थे। बिल्कुल सुनील इस बात से आज भी खड़ा है साहब। सुनील कोई चन्नी नहीं है, सुनील को ये वड़िंग नहीं है, सुनील को ये दूसरे लोग रोग रंग बदलते नहीं है साहब। सुनील चाहे जहां भी खड़ा है, सुनील के लिए राष्ट्र हित सर्वोपरि है। मैं पंजाबी हूं साहब, ये रंग बदलने वालों में से नहीं हूं। हम अपनी बात के ऊपर पहरा देते हैं और मैं समझता हूं कि इन लोगों में इतने गट्स नहीं है कि ये सच को सच कह, कह सके।
ਤਾਂ ਜਿੱਥੇ ਸੁਨੀਲ ਜਾਖੜ ਦੇ ਵੱਲੋਂ ਚਰਨਜੀਤ ਸਿੰਘ ਚੰਨੀ ਨੂੰ ਜਵਾਬ ਦਿੱਤਾ ਗਿਆ, ਉੱਥੇ ਹੀ ਬੀਜੇਪੀ ਦਾ ਵਫਦ ਚੋਣ ਕਮਿਸ਼ਨ ਨੂੰ ਮਿਲਿਆ ਹੈ ਤੇ ਕਾਨੂੰਨ ਵਿਵਸਥਾ ਦੇ ਮੁੱਦੇ ਤੇ ਮੰਗ ਪੱਤਰ ਸੌਂਪਿਆ ਹੈ। ਦੱਸ ਦਈਏ ਕਿ ਇਲੈਕਸ਼ਨ ਕਮਿਸ਼ਨ ਤੋਂ ਮੰਗ ਕੀਤੀ ਗਈ ਹੈ ਕਿ ਉਹ ਸਰਕਾਰ ਤੋਂ ਰਿਪੋਰਟ ਮੰਗੇ। ਦਰਅਸਲ ਪਿਛਲੇ ਦਿਨੀ ਸੁਣਵਾਈ ਦੇ ਦੌਰਾਨ ਸੁਪਰੀਮ ਕੋਰਟ 'ਚ ਪੰਜਾਬ ਦੇ ਐਡਵੋਕੇਟ ਜਨਰਲ ਦੇ ਵੱਲੋਂ ਕਿਹਾ ਗਿਆ ਸੀ, ਉਸ ਤੇ ਸੁਨੀਲ ਜਾਖੜ ਦੇ ਵੱਲੋਂ ਸਵਾਲ ਚੁੱਕੇ ਗਏ ਨੇ। ਉਹਨਾਂ ਨੇ ਕਿਹਾ ਕਿ ਉਹ ਚਿੰਤਾਜਨਕ ਹੈ। ਏਜੀ ਨੇ ਸੁਪਰੀਮ ਕੋਰਟ 'ਚ ਕਿਹਾ ਕਿ ਪੰਜਾਬ 'ਚ ਅੱਤਵਾਦ ਦਾ ਖਤਰਾ ਹੈ, ਤਾਂ ਏਜੀ ਨੇ ਕਿਹਾ ਕਿ ਮੁੱਖ ਮੰਤਰੀ ਦੀ ਜਾਨ ਨੂੰ ਖਤਰਾ ਹੈ। ਸੁਨੀਲ ਜਾਖੜ ਦੇ ਵੱਲੋਂ ਇਹ ਗੱਲ ਆਖੀ ਗਈ ਹੈ। ਉਹਨਾਂ ਨੇ ਕਿਹਾ ਕਿ ਅੱਤਵਾਦ ਨਹੀਂ ਫੈਲ ਰਿਹਾ, ਸਰਕਾਰ ਕਮਜ਼ੋਰ ਹੈ। ਜਿਸ ਤੋਂ ਬਾਅਦ ਹੁਣ ਸੁਨੀਲ ਜਾਖੜ ਦੀ ਅਗਵਾਈ ਦੇ ਵਿੱਚ ਬੀਜੇਪੀ ਵਫਦ ਇਲੈਕਸ਼ਨ ਕਮਿਸ਼ਨ ਦੇ ਕੋਲ ਪਹੁੰਚਿਆ ਹੈ, ਮੰਗ ਪੱਤਰ ਸੌਂਪਿਆ ਹੈ ਤੇ ਮੰਗ ਕੀਤੀ ਗਈ ਹੈ ਕਿ ਪੰਜਾਬ ਸਰਕਾਰ ਤੋਂ ਰਿਪੋਰਟ ਮੰਗੀ ਜਾਵੇ।
ਪੰਜਾਬ ਸਰਕਾਰ ਦੇ ਐਡਵੋਕੇਟ ਜਨਰਲ ਸੁਪਰੀਮ ਕੋਰਟ ਦੇ ਅੰਦਰ ਮੁੱਖ ਮੰਤਰੀ ਸਾਹਿਬ ਦੇ ਘਰ ਦੇ ਸਾਹਮਣੇ ਦੀ ਖੜ ਸੜਕ ਬੰਦ ਕਰਵਾ ਰੱਖਣ ਵਾਸਤੇ ਜਿਹੜੇ ਬਿਆਨ ਦੇ ਕੇ ਆਏ ਹੈ, ਮੈਂ ਉਸ ਬਿਆਨ ਦੇ ਕੰਨੀ ਉਹਦੇ ਹਵਾਲੇ ਨਾਲ ਅੱਜ ਇਲੈਕਸ਼ਨ ਕਮਿਸ਼ਨ ਕੋਲ ਇੱਕ ਦਰਖਾਸਤ ਦੇ ਕੇ ਆਇਆ। ਮੈਂ ਉਹਨਾਂ ਨੂੰ ਕਿਹਾ ਵੀ ਪੰਜਾਬ ਸਰਕਾਰ ਨੇ ਭੂਮਿਕਾ ਤਿਆਰ ਕਰਤੀ ਹੈ ਵੀ ਕੱਲ ਇਸ ਇਲੈਕਸ਼ਨ ਦੇ ਮਾਹੌਲ ਦੇ ਅੰਦਰ ਅਗਰ ਕਿਸੇ ਬੀਜੇਪੀ ਕੈਂਡੀਡੇਟ ਦੇ ਉੱਤੇ ਕੋਈ ਵੀ ਅਣਸੁਖਾਵੀਂ ਘਟਨਾ ਹੁੰਦੀ ਹੈ, ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਨਹੀਂ ਹੋਊਗੀ।
ਕਿਉਂਕਿ ਐਡਵੋਕੇਟ ਜਨਰਲ ਸਾਹਿਬ ਸੁਪਰੀਮ ਕੋਰਟ 'ਚ ਬਿਆਨ ਦੇ ਕੇ ਆਏ ਹੈ, ਜਿਹੜਾ ਮੈਂ ਨਹੀਂ ਕਹਿ ਰਿਹਾ। ਮੈਂ ਤੁਹਾਡਾ ਇੱਕ ਧਿਆਨ ਇਸ ਪਾਸੇ ਲੈ ਕੇ ਆਉਂਗਾ। ਇੱਕ ਸਟੇਟਮੈਂਟ ਜਿਹੜੀ ਹੈ, ਸੁਪਰੀਮ ਕੋਰਟ ਦੇ ਜਸਟਿਸ ਸਾਹਿਬ ਕਹਿ ਰਹੇ ਹੈ, जस्टिस संजीव खन्ना और जस्टिस दीपांकर दत्ता की पीठ ने मामले की सुनवाई करते हुए कहा कि कभी कभी लोगों को असुविधा होती है, पर हमें यह नहीं भूलना चाहिए कि पंजाब सरकार ने कहा है पंजाब में आतंकवाद फिर से पनप रहा है। ਪੰਜਾਬ ਸਰਕਾਰ ਸੁਪਰੀਮ ਕੋਰਟ 'ਚ ਕਹਿ ਕੇ ਆਈ ਹੈ ਵੀ ਪੰਜਾਬ ਦੇ ਅੰਦਰ ਟੈਰਰਿਜ਼ਮ ਆਪਣੇ ਪੈਰ ਫੈਲਾ ਰਿਹਾ ਹੈ। ਸਾਡੇ ਤਾਂ ਐਡਵੋਕੇਟ ਜਨਰਲ ਸਾਹਿਬ ਕਹਿੰਦੇ ਵੀ ਮੁੱਖ ਮੰਤਰੀ ਵੀ ਸੁਰੱਖਿਅਤ ਨਹੀਂ। ਪਹਿਲਾਂ ਮੂਸੇਵਾਲਾ ਮਾਰਿਆ ਗਿਆ, ਹੁਣ ਮੁੱਖ ਮੰਤਰੀ ਦੀ ਜਾਨ ਨੂੰ ਖਤਰਾ ਹੈ। ਇਹਦਾ ਮਤਲਬ ਹੈ ਵੀ ਜਿਹੜੇ ਬੀਜੇਪੀ ਵਾਲੇ ਇੱਕ ਉਮੀਦਵਾਰ ਹੈ, ਉਹਨਾਂ ਦੇ ਅਸੀਂ ਸਾਡਾ ਕੋਈ ਕੱਲ ਜ਼ਿੰਮੇਵਾਰੀ ਹੈ ਨਹੀਂ। ਇਸ ਕਰਕੇ ਮੈਂ ਇਲੈਕਸ਼ਨ ਕਮਿਸ਼ਨਰ ਸਾਹਿਬ ਨੂੰ ਜਿਹੜੀ ਗੱਲ ਕਹਿ ਕੇ ਆਇਆ, ਪਹਿਲੀ ਗੱਲ ਤਾਂ ਮੈਂ ਕਹੀ ਹੈ ਵੀ ਮੈਂ ਮੈਂ ਇਸ ਗੱਲ ਤੇ ਨਹੀਂ, ਇਹਦੇ ਨਾਲ ਐਡਵੋਕੇਟ ਜਨਰਲ ਜਾਂ ਪੰਜਾਬ ਸਰਕਾਰ ਦੇ ਨਾਲ ਮੈਂ ਇਸ ਗੱਲ ਤੇ ਸਹਿਮਤ ਨਹੀਂ ਵੀ ਪੰਜਾਬ ਦੇ ਅੰਦਰ ਆਤੰਕਵਾਦ ਪੈਰ ਫੈਲਾ ਰਿਹਾ ਹੈ। ਮੈਂ ਕਿਹਾ ਜੀ, ਮੈਂ ਉਮੀਦ ਕਰਦਾ, ਹੋਪ, I hope ਵੀ ਆ ਜਿਹੜੇ ਬਿਆਨ ਦਿੱਤੇ ਝੂਠੇ ਹੈ, ਵੀ ਇਹਨਾਂ ਨੇ ਸਿਰਫ ਆਪਣੀ ਭੂਮਿਕਾ ਬਣਾਉਣ ਵਾਸਤੇ ਐਵੇਂ ਜਾ ਕੇ ਉੱਥੇ ਗੱਲ ਕਹਿਤੀ, ਇਹਦੇ ਵਿੱਚ ਕੋਈ ਆਧਾਰ ਨਹੀਂ। ਜੇ ਇਹ ਆਧਾਰ ਹੈ, ਫਿਰ ਇਲੈਕਸ਼ਨ ਕੀ ਹੋਣਗੇ ਸਭ ਪੰਜਾਬ ਦੇ ਅੰਦਰ?